ਅੰਮ੍ਰਿਤਸਰ ਦੇ ਵਿੱਚ ਕੂੜੇ ਦੀ ਲਿਫਟਿੰਗ ਨੂੰ ਲੈ ਕੇ ਚੱਲ ਰਹੀ ਸਮੱਸਿਆ ਦੇ ਮੱਦੇਨਜ਼ਰ ਅੱਜ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਵੱਲੋਂ ਆਪਣੇ ਕੌਂਸਲਰਾਂ ਦੇ ਨਾਲ ਕੀਤੀ ਗਈ ਅਹਿਮ ਮੀਟਿੰਗ ਅਤੇ ਇਸ ਮੌਕੇ ਤੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨੇ ਕਿਹਾ ਕਿ ਕੂੜੇ ਦੀ ਲਿਫਟਿੰਗ ਸ਼ੁਰੂ ਹੋ ਚੁੱਕੀ ਹੈ, ਤਾਂ ਬਹੁਤ ਜਲਦ ਨਵੀਂ ਕੰਪਨੀ ਦੇ ਨਾਲ ਡੀਲ ਹੋ ਚੁੱਕੀ ਹੈ, ਤਾਂ ਲੋਕਾਂ ਦੇ ਘਰਾਂ ਤੱਕ ਇਹ ਕੰਪਨੀ ਜਿਹੜੀ ਉਹ ਪਹੁੰਚ ਕਰੇਗੀ ਤੇ ਲੋਕਾਂ ਦੇ ਘਰੋਂ ਕੂੜਾ ਉਠਾਵੇਗੀ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਧੰਨਵਾਦ ਹੈ ਤੁਹਾਡਾ। ਮੈਂ ਇਹਨੂੰ ਮੀਟਿੰਗ ਨਹੀਂ ਕਹਿੰਦਾ, ਕਿਉਂਕਿ ਮੇਰੀ ਡੇਲੀ ਦੀ ਰੂਟੀਨ ਹੈ ਕਿ ਮੈਂ ਆਪਣੀ ਜਿਹੜੀ ਕਾਰਪੋਰੇਸ਼ਨ ਦੇ ਵਿੱਚ ਡੇਲੀ ਆਪਣੀ ਆ ਕੇ ਇੱਥੇ ਬੈਠਦਾ ਔਰ ਮੇਰੇ ਕੋਲ ਡੇਲੀ ਜਿਹੜੇ ਨੇ ਸਾਰੇ ਹੀ ਕਾਉਂਸਲਰ ਜਿਹੜੇ ਨੇ, 85 ਵਾਰਡਾਂ ਤੋਂ ਤਕਰੀਬਨ ਜਿਹੜੇ ਸਾਰੇ ਕਾਉਂਸਲਰ ਹੁੰਦੇ ਨੇ। ਮੈਂ ਕਦੀ ਕਿਸੇ ਨੂੰ ਆਪੋਜੀਸ਼ਨ ਨਹੀਂ ਕਹਿੰਦਾ ਕਾਉਂਸਲਰ, ਕਿਉਂਕਿ ਆਪਾਂ ਇੱਥੇ ਬੈਠਦੇ ਹਾਂ, ਸ਼ਹਿਰ ਦੀਆਂ ਜਿਹੜੀਆਂ ਵੀ ਸਮੱਸਿਆਵਾਂ ਨੇ, ਜਿੰਨੇ ਵੀ ਸਮਾਧਾਨ ਨੇ, ਉਹ ਜਿੰਨੀ ਦੇਰ ਤੱਕ ਅਸੀਂ ਸਾਰੇ ਸ਼ਹਿਰ ਦੇ ਮਿਲ ਬੈਠ ਕੇ ਆਪਸ ਵਿੱਚ ਡਿਸਕਸ ਨਹੀਂ ਕਰਾਂਗੇ, ਓਨੀ ਦੇਰ ਆਪਣੇ ਸ਼ਹਿਰ ਦੀ ਅਸੀਂ ਡਿਵੈਲਪਮੈਂਟ ਕਰਨ ਦੇ ਵਿੱਚ ਅਸਮਰਥ ਰਵਾਂਗੇ। ਸੋ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਆਪਣੇ ਆਫਿਸ ਦੇ ਵਿੱਚ ਬੈਠਾ ਔਰ ਮੇਰੇ ਕੋਲ ਜਿਹੜਾ ਵੀ ਕਾਉਂਸਲਰ ਆਉਂਦਾ, ਉਹਦਾ welcome ਹੈ ਔਰ ਆਉਂਦੇ ਵੀ ਨੇ ਆਪਣੇ ਕੰਮ ਲੈ ਕੇ ਵੀ, ਕਿਉਂਕਿ ਕਾਉਂਸਲਰ ਨੂੰ ਇੱਕ ਜ਼ਿੰਮੇਵਾਰੀ ਮਿਲਦੀ ਹੈ। ਜਦੋਂ ਕੋਈ ਵੀ ਵਾਰਡ, ਕੋਈ ਵੀ ਇਲਾਕਾ, ਤਕਰੀਬਨ 10 ਤੋਂ 15 ਹਜ਼ਾਰ ਦੀ ਇੱਕ ਵਾਰਡ ਹੁੰਦੀ ਹੈ, ਇੱਕ 10 ਤੋਂ 15 ਹਜ਼ਾਰ ਦਾ ਨੁਮਾਇੰਦਾ ਜਿਹੜਾ ਕਾਉਂਸਲਰ ਹੁੰਦਾ ਹੈ। ਔਰ ਕਾਉਂਸਲਰ ਦੀ ਡਿਊਟੀ ਹੁੰਦੀ ਕਿ ਆਪਣੇ ਇਲਾਕੇ ਦੇ ਜਿਹੜੇ ਵੀ ਸਮੱਸਿਆਵਾਂ ਨੇ, ਜਿਹੜੇ ਕੋਈ ਡਿਵੈਲਪਮੈਂਟ ਦੇ ਕੰਮ ਨੇ, ਉਹ ਆਪਾਂ ਜਾ ਕੇ ਪ੍ਰਸ਼ਾਸਨ ਤੱਕ ਜਿਹੜੀ ਆਵਾਜ਼ ਪਹੁੰਚਾਈਏ ਤਾਂ ਕਿ ਡਿਸਕਸ ਹੋ ਕੇ ਪਤਾ ਲੱਗ ਸਕੇ ਅਸੀਂ ਕਿੱਥੇ ਖਲੋਤੇ ਹਾਂ, ਕੀ ਹੋਣ ਵਾਲਾ, ਕੀ ਹੋਇਆ, ਕੀ ਅਪਡੇਟਸ ਨੇ। ਇਹ ਇਕੱਲੇ ਮੇਅਰ ਦਾ ਕੰਮ ਨਹੀਂ, ਸਾਰੇ ਸ਼ਹਿਰ ਦਾ, ਸਾਰਿਆਂ ਦਾ ਹੀ ਡਿਊਟੀ ਹੁੰਦੀ ਹੈ। ਸੋ ਅਸੀਂ ਸਾਰੇ ਰਲ ਕੇ, ਮੇਰੇ ਕੋਲ ਇਹ ਕੋਈ ਖਾਸ ਮੀਟਿੰਗ ਨਹੀਂ, ਡੇਲੀ ਹੀ ਤੁਸੀਂ ਵੇਖੋਗੇ 10, 20, 25 ਕਾਉਂਸਲਰ ਡੇਲੀ ਜਿਹੜੇ ਮੇਰੇ ਕੋਲ ਆਉਂਦੇ ਨੇ ਔਰ ਮਿਲਦੇ ਨੇ, ਆਪਣੀਆਂ ਸਮੱਸਿਆਵਾਂ ਨੂੰ ਲੈ ਕੇ ਆਉਂਦੇ ਨੇ, ਅਸੀਂ ਡਿਸਕਸ ਕਰਦੇ ਹਾਂ, ਜਿੱਥੋਂ ਤੱਕ ਹੁੰਦਾ ਉਹਨਾਂ ਦੀ ਨਿਵਰਤੀ ਕਰਦੇ ਹਾਂ, ਕੋਈ ਅਪਡੇਟਸ ਲੈਂਦੇ ਹਾਂ, ਆਪਣੇ ਸ਼ਹਿਰ ਲਈ ਸੋਚਦੇ ਹਾਂ, ਇਹਦੀ ਬਿਹਤਰੀ ਲਈ ਸੋਚਦੇ ਹਾਂ। ਸੋ ਇਹ ਰੂਟੀਨ ਦੇ ਵਿੱਚ ਹੀ ਨੇ, ਜਿਹੜੇ ਵੀ ਕਾਉਂਸਲਰ ਆ ਰਹੇ ਨੇ, ਜਾ ਰਹੇ ਨੇ, ਇਹ ਰੂਟੀਨ ਦੀ ਗੱਲ ਹੈ, ਡੇਲੀ ਦੀ ਗੱਲ ਹੈ।
ਮੇਅਰ ਸਾਹਿਬ, ਤੁਸੀਂ ਖੁਦ ਵੀ ਚੈਕਿੰਗ ਕਰ ਰਹੇ ਹੋ, ਸੈਨੀਟਾਈਜ਼ਿੰਗ ਪਰਸੋਂ ਦੇ ਮੌਕੇ ਤੇ ਤੁਸੀਂ ਪਹੁੰਚੇ ਸੀ।
ਦੇਖੋ, ਇਹ ਸਾਡੀ ਡਿਊਟੀ ਹੈ, ਮੇਰੇ ਸਾਥੀ ਵੀ, ਮੈਂ ਵੀ। ਦੇਖੋ, ਅਸੀਂ ਪਹਿਲਾਂ ਜਿਹੜੀ ਹੈ ਨਾਈਟ ਸੈਨੀਟੇਸ਼ਨ, ਸਫਾਈ ਜਿਹੜੀ ਲਿਫਟਿੰਗ ਨਹੀਂ ਸੀ ਹੁੰਦੀ, ਅਸੀਂ ਨਾਈਟ ਦੇ ਵਿੱਚ ਵੀ ਜਿਹੜੀ ਕੂੜੇ ਦੀ ਲਿਫਟਿੰਗ ਜਿਹੜੀ ਸ਼ੁਰੂ ਕਰਵਾਈ, ਉਹਦਾ ਬਹੁਤ ਵਧੀਆ ਰਿਸਪੌਂਸ ਮਿਲਿਆ। ਐਕਚੁਅਲੀ ਕੁਝ ਪਿਛਲੇ 5-7 ਦਿਨ ਪਹਿਲਾਂ ਜਿਹੜੀ ਹੈ, 10 ਦਿਨ, ਕੋਈ ਸਾਡੇ ਯਕਦਮ ਜਿਹੜੀ ਸਮੱਸਿਆ ਆ ਗਈ ਸੀ ਕੂੜੇ ਦੀ ਲਿਫਟਿੰਗ ਦੀ। ਉਹਦਾ ਕਾਰਨ ਇਹ ਸੀ ਕਿ ਜਿਹੜੀ ਸਾਡੀ 2016 ਤੋਂ ਵਰਦਾ ਕੰਪਨੀ ਕੰਮ ਕਰ ਰਹੀ ਸੀ, ਉਹਦੇ 2016 ਤੋਂ ਹੀ ਉਹਨੇ ਆਪਣੇ ਜੋ ਮੈਜ਼ਰਮੈਂਟ ਜਿਹੜੇ ਉਹਨਾਂ ਨੂੰ ਅਡਾਪਟ ਕਰਨੇ ਸੀ, ਉਹਨਾਂ ਅਡਾਪਟ ਨਹੀਂ ਕੀਤੇ, ਜਿਹਦੇ ਕਰਕੇ ਬਹੁਤ ਸਾਰੀ ਦਿੱਕਤ ਰਹੀ।
ਕਈ ਸਾਲਾਂ ਤੋਂ, ਤਕਰੀਬਨ 9 ਸਾਲਾਂ ਤੋਂ, 8-9 ਸਾਲ ਤੋਂ ਸ਼ਹਿਰ ਦੇ ਵਿੱਚ ਕੂੜੇ ਦੀ ਲਿਫਟਿੰਗ ਦਾ ਬਹੁਤ ਬੁਰਾ ਹਾਲ ਸੀ। ਸੋ ਮੈਂ ਜਦੋਂ ਤੋਂ ਮੇਅਰ ਦਾ ਇੱਥੇ ਚਾਰਜ ਸੰਭਾਲਿਆ ਔਰ ਮੇਰੀ ਆਮ ਆਦਮੀ ਪਾਰਟੀ, ਅਸੀਂ ਸਾਰਿਆਂ ਇਸ ਤਹੱਈਆ ਹੀ ਕਰ ਲਿਆ ਸੀ ਕਿ ਸ਼ਹਿਰ ਦੀਆਂ ਜੋ ਸਮੱਸਿਆਵਾਂ ਨੇ, ਉਹਨੂੰ ਰਹਿਣ ਨਹੀਂ ਦੇਣਾ। ਅਸੀਂ ਕਾਫੀ ਕੋਸ਼ਿਸ਼ ਕੀਤੀ ਕਿ ਪੁਰਾਣੀ ਜਿਹੜੀ ਕੰਪਨੀ ਹੈਗੀ, ਉਹ ਆਪਣੇ ਕੰਮ ਨੂੰ ਜਿਹੜਾ ਹੈਗਾ ਸੁਚਾਰੂ ਢੰਗ ਨਾਲ ਕਰੇ, ਪਰ ਉਹ ਜਿਹੜੀ ਹੈ ਨਾਕਾਮਯਾਬ ਰਹੀ, ਜਿਹਦੇ ਕਰਕੇ ਅਸੀਂ ਉਹਨੂੰ ਕੱਢਣ ਲਈ ਜਿਹੜਾ ਉਹਦੇ ਨਾਲ ਐਗਰੀਮੈਂਟ ਕੀਤਾ, ਜਿਹਨੇ 24 ਅਕਤੂਬਰ ਤੱਕ ਕੰਮ ਕਰਨਾ ਸੀਗਾ। ਉਸ ਤੋਂ ਪਹਿਲਾਂ ਅਸੀਂ ਟੈਂਡਰ ਲਗਾ ਦਿੱਤੇ, ਜਿਹਦੇ ਵਿੱਚ ਸਾਡੀ ਜਿਹੜੀ ਹੈ ਇੱਕ ਕੰਪਨੀ ਜਿਹੜੀ ਹੈ 3R ਜਿਹੜੀ ਹੈ ਉਹਦੇ ਪਾਸ ਹੋ ਗਈ। ਉਹਨੂੰ ਜਿਹੜੇ ਟੈਂਡਰ ਜਿਹੜੇ ਨੇ ਉਹਦੇ ਜਿਹੜੇ ਨੇ ਕੰਪੀਟੈਂਟ ਨਿਕਲੇ। ਸੋ ਜਿਹੜਾ ਨਵੀਂ ਕੰਪਨੀ ਆਉਂਦੀ ਹੈ, ਉਹਨੂੰ ਨਵਾਂ ਕੰਮ ਕਰਦਿਆਂ ਕਰਦਿਆਂ ਮਹੀਨਾ, ਡੇਢ ਮਹੀਨਾ, 2 ਮਹੀਨੇ ਡੈਫੀਨੇਟਲੀ ਲੱਗ ਜਾਂਦੇ, ਕਿਉਂਕਿ ਉਹਨੇ ਨਵੀਂ ਵਹੀਕਲ ਲੈ ਕੇ ਉਹਨੇ ਨਵੀਂ ਮਸ਼ੀਨਰੀ ਲਿਆਉਣੀ, ਨਵਾਂ ਸੈਟਅਪ ਕਰਨਾ, ਸੋ ਟਾਈਮ ਲੱਗ ਜਾਣਾ। ਉਹ ਟਾਈਮ ਪਹਿਲਾਂ ਹੀ ਅਸੀਂ ਵਰਦਾ ਕੰਪਨੀ ਨਾਲ ਕੀਤਾ ਸੀ, ਲੇਕਿਨ ਉਹਨੇ ਯਕਦਮ ਕੰਮ ਬੰਦ ਕਰਨ ਕਰਕੇ ਕੁਝ 5-7 ਦਿਨ ਜਿਹੜੀ ਹੈ ਕੂੜੇ ਦੀ ਸ਼ਹਿਰ 'ਚ ਸਮੱਸਿਆ ਆਈ, ਲੇਕਿਨ ਉਹਨੂੰ ਅਸੀਂ ਸਾਰਿਆਂ ਰਲ ਕੇ ਜਿਹੜਾ ਹੈਗਾ ਉਹਨੂੰ ਜਿਹੜੀ ਦਿੱਕਤ ਸੀ ਉਹਨੂੰ ਅਸੀਂ ਕੰਟਰੋਲ ਕਰ ਲਿਆ। ਕੁਛ ਇਹ ਸੀਗਾ ਕਿ ਜਿਹੜਾ ਸਾਡਾ ਕੂੜੇ ਦੀ ਲਿਫਟਿੰਗ ਹੈ, ਉਹ ਭਗਤਾਂ ਵਾਲਾ ਡੰਪ ਤੇ ਹੁੰਦੀ ਹੈ ਔਰ ਭਗਤਾਂ ਵਾਲਾ ਡੰਪ ਦੇ ਉੱਤੇ ਕਾਫੀ ਜ਼ਿਆਦਾ ਇੱਕ ਤੇ ਭਾਰੀ ਬਰਸਾਤਾਂ ਪਿਛਲੇ ਦਿਨਾਂ ਹੋਈਆਂ, ਉਹ ਜਿਹੜੀ ਡੰਪ ਤੋਂ ਕੂੜੇ ਦਾ ਪਲਪ ਵਗੈਰਾ ਸੀ ਉਹ ਰੋਡ ਤੇ ਹੋਣ ਕਰਕੇ, ਉਹ ਰੋਡ ਦੇ ਪਲਪ ਜੰਮਣ ਕਰਕੇ ਜਿਹੜਾ ਉਹ 4-4 ਫੁੱਟ, 3-3 ਫੁੱਟ ਪਲਪ ਜੰਮ ਗਿਆ, ਜਿਹਦੇ ਕਰਕੇ ਉੱਥੇ ਗੱਡੀਆਂ ਜਿਹੜੀਆਂ ਕੂੜੇ ਵਾਲੀਆਂ ਜਾ ਰਹੀਆਂ ਸੀ ਲਿਫਟਿੰਗ ਕਰਨ, ਉਹ ਫਸਣ ਲੱਗ ਪਈਆਂ ਸੀ। ਸੋ ਉਹ 2-4 ਦਿਨ ਜਿਹੜਾ ਉਹ ਕੰਮ ਬੰਦ ਰਿਹਾ ਔਰ ਉਸ ਜਿਹੜੀ ਰੋਡ ਨੂੰ ਅਸੀਂ ਰਿਪੇਅਰ ਕਰ ਰਹੇ ਹਾਂ। ਮੇਰਾ ਖਿਆਲ ਉਹ ਕੱਲ੍ਹ ਜਾਂ ਪਰਸੋਂ ਤੱਕ ਰੋਡ ਰਿਪੇਅਰ ਹੋ ਜਾਏਗੀ। ਔਰ ਉਹਦੇ ਤੇ ਵੀ ਦੂਸਰਾ ਇਹ ਵੀ ਕਿ ਜਿੰਨਾ ਵੀ ਸਾਡੀ ਲਿਫਟਿੰਗ ਹੋ ਕੇ ਕੂੜੇ ਦਾ ਜਾਂ ਭਗਤਾਂ ਵਾਲੇ ਡੰਪ ਤੇ ਅਸੀਂ ਇਹਨੂੰ ਖਾਲੀ ਕਰਨ ਲਈ ਭੇਜਦੇ ਹਾਂ, ਉੱਥੇ ਕੀ ਸੀ, ਇੱਕ ਤਾਂ ਉਹ ਉੱਥੇ ਦਾਣਾ ਮੰਡੀ ਆ, ਉਹੋ ਹੀ ਫਾਟਕ, ਇੱਕੋ ਹੀ ਰੋਡ ਹੈ। ਪਿੱਛੇ ਝੋਨੇ ਦੀ ਆਮਦ ਆਉਣ ਕਰਕੇ, ਕਿਸਾਨ ਵੀਰਾਂ ਦੀ ਜਿਹੜੀ ਫਸਲ ਹੋਣ ਕਰਕੇ ਤਕਰੀਬਨ 200-300 ਟਰਾਲੀ, ਟਰੱਕ ਵਗੈਰਾ ਜਿਹੜਾ ਉਸ ਰੋਡ ਤੇ ਆਉਣ ਕਰਕੇ ਟ੍ਰੈਫਿਕ ਦੇ ਵਿੱਚ ਸਮੱਸਿਆ ਆ ਗਈ। ਜਿਹੜੀ ਟਰਾਲੀ ਨੇ ਦੋ ਫੇਰੇ ਲਗਾਣੇ ਸੀ, ਉਹ ਇੱਕ ਫੇਰੇ ਤੋਂ ਬਾਅਦ 4-5 ਘੰਟੇ ਉਹਨੂੰ ਲੱਗ ਜਾਂਦੇ ਸੀ, ਦੂਜਾ ਫੇਰਾ ਲੱਗ ਨਹੀਂ ਸੀ ਰਿਹਾ। ਸੋ ਉਹ ਵੀ ਪ੍ਰਸ਼ਾਸਨ ਨਾਲ ਗੱਲ ਕਰਕੇ ਟ੍ਰੈਫਿਕ ਨੂੰ ਸਮੂਥ ਕਰਾਇਆ ਗਿਆ ਔਰ 1, 2, 3 ਦਿਨ ਤੋਂ ਹੁਣ ਜਿਹੜਾ ਕੂੜੇ ਦੀ ਸਮੱਸਿਆ ਜਿਹੜੀ ਹੈ ਤਕਰੀਬਨ ਜਿਹੜੀ ਹੈ ਖਤਮ ਹੋ ਗਈ ਹੈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਟਾਈਮ ਜ਼ਰੂਰ ਲੱਗਦਾ ਹੈ ਨਵੀਂ ਕੰਪਨੀ ਨੂੰ ਆਪਣਾ ਇਨਫਰਾਸਟ੍ਰਕਚਰ ਜਿਹੜਾ ਗੱਡੀਆਂ, ਕਿਉਂਕਿ ਅੱਗੇ ਗੱਡੀ ਸਾਡੇ ਕੋਲ 100 ਦੇ ਕਰੀਬ ਹੈ। ਹੁਣ ਜਿਹੜੀ ਗੱਡੀ ਅਸੀਂ ਕੀਤੀ ਹੈ ਉਹਦੇ ਨਾਲ ਟੈਂਡਰਿੰਗ ਦੇ ਵਿੱਚ ਉਹ 300 ਤੋਂ ਲੈ ਕੇ 400 ਗੱਡੀ ਹੈ। ਉਹ GPS enabled ਗੱਡੀ ਹੋਏਗੀ, ਜਿਹਦੀ ਮੋਨੀਟਰਿੰਗ ਸਾਡੇ ਕੋਲ ਕਾਰਪੋਰੇਸ਼ਨ 'ਚ ਹੋਏਗੀ। ਸੋ ਆਉਣ ਵਾਲਾ ਟਾਈਮ ਕੁਛ ਨਾ ਕੁਛ ਜਦੋਂ ਕੋਈ ਨਾ ਕੋਈ ਬਦਲਾਅ ਹੁੰਦਾ ਕੋਈ ਚੰਗੇ ਲਈ, ਥੋੜ੍ਹੀ ਜਿਹੀ ਦਿੱਕਤ ਹੁੰਦੀ ਹੈ, ਜਿਹਦੇ ਲਈ ਅਸੀਂ ਸ਼ਹਿਰ ਵਾਸੀਆਂ ਕੋਲ, ਆਪਣੇ ਸਾਰੇ ਸ਼ਹਿਰ ਵਾਸੀਆਂ ਤੋਂ ਇਸ ਚੀਜ਼ ਦੀ ਸ਼ਮਾ ਵੀ ਚਾਹੁੰਦੇ ਹਾਂ ਕਿ ਵੀ ਇਹ ਜਿਹੜੀ ਤੁਹਾਨੂੰ ਦਿੱਕਤ ਆਈ, ਦਿੱਕਤ ਆਉਣ ਨਹੀਂ ਦਿਆਂਗੇ।
ਨਾਮ ਬੋਲ ਕੇ। ਮੇਰਾ ਨਾਮ ਵਿੱਕੀ ਦੱਤਾ ਹੈ, ਮੈਂ ਕੌਂਸਲਰ ਵਾਰਡ ਨੰਬਰ 56।
ਕੀ ਕਹਿਣਾ ਚਾਹੁੰਦੇ ਜੀ?
ਜੀ, ਅੱਜ ਅਸੀਂ ਜੋ ਮੇਅਰ ਸਾਹਿਬ ਨਾਲ ਮੀਟਿੰਗ ਕੀਤੀ, ਉਹਦੇ ਵਿੱਚ ਜੋ ਸ਼ਹਿਰ ਦੇ ਵਿੱਚ ਕੂੜੇ ਦੀ ਸਮੱਸਿਆ, ਜੋ ਵਾਡਾ ਕੰਪਨੀ ਚਲੀ ਗਈ ਹੈ, ਉਹਨੂੰ ਲੈ ਕੇ ਡਿਸਕਸ ਕੀਤੀ। ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਸੁਧਾਰ ਕੀਤਾ ਜਾਏਗਾ। ਹੁਣ ਅਸੀਂ ਆਪਣੀਆਂ ਵਾਰਡਾਂ ਨੂੰ ਤਕਰੀਬਨ ਤਕਰੀਬਨ ਕੰਟਰੋਲ 'ਚ ਲੈ ਲਿਆ ਹੋਇਆ। 80 ਤੋਂ 90% ਜੋ ਕੂੜੇ ਦੀ ਪ੍ਰੋਬਲਮ ਹੈ, ਉਹ ਠੀਕ ਕਰ ਦਿੱਤੀ ਗਈ ਹੈ। ਸਾਡੀਆਂ ਵਾਰਡਾਂ 'ਚ ਇਸ ਵੇਲੇ ਬਿਲਕੁਲ ਜਿਹੜੀ ਕੂੜੇ ਦੀ ਪ੍ਰੋਬਲਮ ਹੈ, 80 ਤੋਂ 90% ਠੀਕ ਹੈ। ਜਿਹੜੀ 10-15% ਰਹਿ ਗਈ ਹੈ, ਨਵੀਂ ਕੰਪਨੀ ਬਹੁਤ ਜਲਦ ਆ ਰਹੀ ਹੈ, ਜੋ ਮੇਅਰ ਸਾਹਿਬ ਨੇ ਸਾਨੂੰ ਦੱਸਿਆ 10-15 ਦਿਨ ਦੇ ਵਿੱਚ ਵਿੱਚ। ਸੋ ਉਸ ਕੰਪਨੀ ਦੇ ਨਾਲ ਜਿਹੜੀ ਕੂੜੇ ਦੀ ਸਮੱਸਿਆ ਬਿਲਕੁਲ ਹੀ ਸ਼ਹਿਰ ਚੋਂ ਖਤਮ ਕਰ ਦਿੱਤੀ ਜਾਵੇਗੀ। ਜਿਹੜੀ ਆਉਣ ਵਾਲੇ 10 ਸਾਲਾਂ 'ਚ ਪ੍ਰੋਬਲਮ ਆਈ ਹੈ, ਉਹ ਸਾਰੀ ਪ੍ਰੋਬਲਮ ਦਾ ਹੱਲ ਕੀਤਾ ਜਾਵੇਗਾ।
ਹੁਣ ਤੁਹਾਡੇ ਜੀ, ਕੌਂਸਲਰ ਸਾਹਿਬ, ਆਪਣਾ ਨਾਮ ਬੋਲ ਕੇ।
ਮੇਰਾ ਨਾਮ ਵਿਜੇ ਕੁਮਾਰ, ਵਾਰਡ ਨੰਬਰ 70।
ਕੀ ਕਹਿਣਾ ਚਾਹੋਗੇ ਕੂੜੇ ਦੀ ਸਮੱਸਿਆ ਨੂੰ ਲੈ ਕੇ?
ਕੂੜੇ ਦੀ ਪਹਿਲਾਂ ਸਮੱਸਿਆ ਆਈ ਸੀ, ਹੁਣ ਮੇਅਰ ਸਾਹਿਬ ਨਾਲ ਹੀ ਬੈਠ ਕੇ ਸਾਰਾ ਕੁਝ ਕਰਕੇ ਟਰਾਲੀਆਂ ਟਰੂਲੀਆਂ ਉਹਨਾਂ ਦਿੱਤੀਆਂ, ਉਹਦੇ ਨਾਲ ਸਾਡਾ 80% ਮਸਲਾ ਹੱਲ ਹੋ ਚੁੱਕਾ।
ਠੀਕ ਹੈ, ਤਾਂ ਕੀ ਕਹਿਣਾ ਚਾਹੋਗੇ ਸਾਡੇ ਮੇਅਰ ਸਾਹਿਬ ਬਾਰੇ?
ਮੇਅਰ ਸਾਹਿਬ ਲੱਗੇ ਆ ਕੰਮ ਕਰਨ ਤੇ, ਉਹਨਾਂ ਨੂੰ ਹੋਰ ਵਿਸ਼ਵਾਸ ਦਿਵਾਉਂਦੇ ਆ ਕਿ ਆਪਣਾ 5-10 ਦਿਨ ਠਹਿਰੋ, ਤੁਹਾਨੂੰ ਹੋਰ ਟਰਾਲੀਆਂ ਦਿੰਦੇ ਆ ਕਿ ਜਿਹੜੀ ਸਮੱਸਿਆ ਹੈਗੀ ਉਹ ਵੀ ਦੂਰ ਹੋ ਜਾਏਗੀ।
ਤੇ ਜਿਸ ਸਰ, ਆਪਣਾ ਨਾਮ ਬੋਲ ਕੇ।
ਮੇਰਾ ਨਾਮ ਸ਼ਮਸ਼ੇਰ ਸਿੰਘ ਸੰਧੂ, ਵਾਰਡ ਨੰਬਰ 15 ਹੈ ਜੀ। ਅੱਜ ਜਿਹੜੀ ਅਸੀਂ ਮੇਅਰ ਸਾਹਿਬ ਨਾਲ ਇੱਥੇ ਮੀਟਿੰਗ ਚੱਲ ਰਹੀ ਹੈ, ਉਹਦੇ ਵਿੱਚ ਸ਼ਹਿਰ ਦੇ ਜਿਹੜੀ ਕੂੜੇ ਦੀ ਸਮੱਸਿਆ ਹੈ, ਉਹਦੇ ਬਾਰੇ ਮੀਟਿੰਗ ਹੋਈ ਹੈ ਤੇ ਉਹਨਾਂ ਨੇ ਇੱਕ ਯਕੀਨ ਦਿਵਾਇਆ ਹੈ ਕਿ ਆਉਣ ਵਾਲੇ 2-4 ਦਿਨ ਦੇ ਵਿੱਚ ਵਿੱਚ ਜਿਹੜੇ ਕੂੜੇ ਦੀ ਸਮੱਸਿਆ ਵੀ ਉਹਦਾ ਹੱਲ ਕਰ ਦਾਂਗੇ। ਟਰਾਲੀਆਂ ਜਿਹੜੀਆਂ ਵਧਾ ਦਿੱਤੀਆਂ ਗਈਆਂ ਤੇ ਆਉਣ ਵਾਲੇ ਦਿਨਾਂ 'ਚ ਕੰਮ।
ਮਤਲਬ ਕਹਿਣ ਦਾ ਮਤਲਬ ਕਿ ਤੁਹਾਡੇ ਇਲਾਕੇ 'ਚ ਸਮੱਸਿਆ ਹੱਲ ਹੋ ਚੁੱਕੀ ਹੈ ਕੂੜੇ ਦੀ?
ਆ ਕੁਛ ਚਲੋ ਹੈਗੀ ਕੂੜੇ ਦੀ ਸਮੱਸਿਆ ਆਈ ਥੋੜ੍ਹੇ ਦਿਨ ਪਹਿਲਾਂ ਬਹੁਤ ਜ਼ਿਆਦਾ ਬੁਰਾ ਹਾਲ ਸੀ ਕੂੜੇ ਦਾ, ਲੇਕਿਨ ਹੁਣ ਕੁਛ ਜਿਹੜਾ ਫਰਕ ਹੈ, ਆਉਣ ਵਾਲੇ ਦਿਨਾਂ 'ਚ ਬਿਲਕੁਲ ਹੀ ਖਤਮ ਹੋ ਜਾਊਗਾ।
ਜੇ ਤੁਹਾਡੀ ਵਾਰਡ 'ਚ ਸੀਵਰ ਦੀ ਬੜੀ ਸਮੱਸਿਆ ਆ ਰਹੀ ਹੈ, ਕੀ ਕਹਿਣਾ?
ਸੀਵਰ ਦੀ ਸਮੱਸਿਆ ਵੇਖੋ ਜੀ, ਉਹ ਤੇ ਰਾਤ ਦਿਨ ਲੱਗੇ ਆ, ਉਹ ਸਾਰੇ ਸ਼ਹਿਰ ਦੇ ਵਿੱਚ ਹੀ ਆ ਤੇ ਅਸੀਂ ਤੇ ਰਾਤ ਦਿਨ ਇੱਕ ਕੀਤਾ, ਗੱਡੀਆਂ ਲਵਾਈ ਜਾਂਦੇ ਹਾਂ, ਹੁਣ ਲੇਬਰ ਜਿਹੜੇ ਸੀਵਰਮੈਨ ਵੀ ਵਧਾਏ ਆ ਤੇ ਕੁਛ ਫਰਕ ਪੈ ਗਿਆ, ਥੋੜ੍ਹਾ ਕੰਮ ਰਹਿ ਗਿਆ, ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਸਾਰੇ ਖਤਮ।
ਨਾਮ ਬੋਲ ਕੇ, ਵਾਰਡ ਨੰਬਰ ਬੋਲ ਕੇ ਕੀ ਕਹਿਣਾ ਚਾਹੋਗੇ ਜੀ? ਅੱਜ ਮੇਅਰ ਸਾਹਿਬ ਨਾਲ ਮੀਟਿੰਗ ਵੀ ਕੀਤੀ ਗਈ ਹੈ।
ਮੈਂ ਕੌਂਸਲਰ ਅਮਰਜੀਤ ਸਿੰਘ, ਵਾਰਡ ਨੰਬਰ 2। ਅੱਜ ਮੇਅਰ ਸਾਹਿਬ ਨਾਲ ਮੀਟਿੰਗ ਕੀਤੀ ਗਈ ਹੈ ਕੂੜੇ ਦੇ ਬਾਰੇ, ਜੋ ਕਿ ਬਹੁਤ ਮੁਸ਼ਕਲ ਆ ਰਹੀ, ਵਾਰਡ ਤੋਂ ਬਹੁਤ ਕੰਪਲੇਂਟ ਆ ਰਹੀ ਆ ਵੀ ਕੂੜਾ ਨਹੀਂ ਚੁੱਕਿਆ ਜਾ ਰਿਹਾ। ਉਹਦੇ ਸਬੰਧ ਵਿੱਚ ਮੇਅਰ ਸਾਹਿਬ ਨੇ ਕਿਹਾ ਵੀ ਟਰਾਲੀਆਂ ਵਧਾ ਦਿੱਤੀਆਂ ਗਈਆਂ, ਹਰ ਵਾਰਡ ਨੂੰ ਦੋ ਤੋਂ ਤਿੰਨ ਟਰਾਲੀਆਂ ਦਿੱਤੀਆਂ ਜਾਣਗੀਆਂ। ਜੋ ਕੂੜੇ ਦੀ ਸਮੱਸਿਆ ਆ, 2-4 ਦਿਨ ਵਿੱਚ ਕਾਫੀ ਹੱਦ ਤੱਕ ਮਤਲਬ ਹੱਲ ਹੋ ਜਾਏਗੀ ਤੇ ਆਉਣ ਵਾਲੇ ਸਮੇਂ ਵਿੱਚ ਜੋ ਨਵੀਂ ਕੰਪਨੀ ਆ ਰਹੀ ਆ, ਬਹੁਤ ਜਲਦ ਵੀ ਆ ਰਹੀ ਹੈ, ਫਿਰ ਬਹੁਤ ਜਲਦ ਕੂੜੇ ਦਾ ਜਿਹੜਾ ਬਿਲਕੁਲ ਹੀ ਮਤਲਬ ਕੰਪਲੇਂਟ ਖਤਮ ਹੋ ਜਾਏਗੀ।